ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV USA ਵੇਖ ਅਤੇ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਵੱਖ-ਵੱਖ ਖਬਰਾਂ ਦੇ ਉੱਪਰ ਚਾਨਣਾ ਪਾਉਣ ਦੇ ਲਈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਉਹਨਾਂ ਨੂੰ ਨਾਲ ਪ੍ਰੋਗਰਾਮ 'ਚ ਸ਼ਾਮਲ ਕਰਦੇ ਹਾਂ ਤੇ ਫਿਰ ਰੁਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਸੰਪਰਕ ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ, 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵਿਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਪਾਂਸਰਸ ਦਾ ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਦਾ ਕਰਨ ਦੇ ਲਈ। ਸੋ ਮਿੰਟੂ ਜੀ, ਕਰੀਏ ਖਬਰਾਂ ਦਾ ਰੁਖ ਤਾਂ ਸਭ ਤੋਂ ਪਹਿਲੀ ਖਬਰ ਸਰਪੰਚ ਟਰੰਪ ਹੋਣਾ ਦੇ ਨਾਲ ਜੁੜੀ ਹੋਈ ਹੈ। ਕਈ ਕੁਝ ਕਿਹਾ ਹੈ ਉਹਨਾਂ ਨੇ ਅੱਜ, ਤੇ ਉਸ ਦੇ ਵਿੱਚੋਂ ਇੱਕ ਗੱਲ ਇਹ ਵੀ ਹੈ ਕਿ ਉਹ ਤਾਂ ਕਹਿੰਦੇ ਵੀ ਮੈਂ ਨਹੀਂ ਕਰਵਾਇਆ ਸੀਜ਼ ਫਾਇਰ, ਫਿਰ ਕਰਵਾਇਆ ਕਿਹਨੇ ਹੈ ਜੀ?
ਗੁਰਪ੍ਰੀਤ ਜੀ, ਇਹ ਕੀ ਚੱਲਦਾ ਪਿਆ ਹੈ, ਇਸ ਨੂੰ ਸਮਝਣਾ। ਮੈਂ ਤੇ ਅੱਗੇ ਕਿਹਾ ਸੀ, ਮੈਂ ਕਿਹਾ ਭਈ ਗੱਲ ਇਹ ਆ ਕਿ ਸਭ ਇੱਕੋ ਜਿਹੇ ਨੇ, ਦੋਵੇਂ ਧਿਰਾਂ ਇੱਕੋ ਜਿਹੀਆਂ ਹੋ ਜੂ ਹੁਣ ਨਿਬੇੜਾ ਵੀ। ਟਰੰਪ ਸਾਹਿਬ ਇਧਰੋਂ ਮੋਦੀ ਸਾਹਿਬ, ਥੋੜੇ ਥੋੜੇ ਆਪਣੇ ਮਾਨ ਸਾਹਿਬ, ਨਾ ਇਹਨਾਂ ਦਾ ਪਤਾ ਲੱਗਦਾ ਕੀ ਇਹ ਬੋਲ ਕੇ ਗਏ ਆ, ਕੀ ਇਹਨਾਂ ਨੇ ਉਹਦੇ ਤੇ ਕਾਇਮ ਰਹਿਣਾ, ਮਤਲਬ ਕਿ ਕੁਝ ਵੀ ਨਹੀਂ ਪਤਾ। ਹੁਣ ਤੁਸੀਂ ਵੇਖੋ, ਟਰੰਪ ਸਾਹਿਬ ਕਹਿਣ ਡਏ ਨੇ ਕਿ ਮੈਂ ਨਹੀਂ ਕਹਿੰਦਾ ਕਿ ਇਹ ਮੈਨੇ ਕੀਤਾ, ਮੈਂ ਕੀਤਾ, ਪਰ ਇਹ ਪੱਕਾ ਕਿ ਪਿਛਲੇ ਹਫਤੇ ਭਾਰਤ ਪਾਕਿਸਤਾਨ ਦੇ ਵਿੱਚ ਜੋ ਹੋਇਆ, ਮੈਂ ਉਹਨੂੰ ਸੈਟਲ ਕਰਨ ਦੇ ਵਿੱਚ ਮਦਦ ਕੀਤੀ ਆ। ਭਾਰਤ ਪਾਕਿਸਤਾਨ ਦੇ ਵਿੱਚ ਹੋਰ ਵੀ ਭਿਆਨਕ ਯਾਨੀ ਭੇੜ ਹੋ ਸਕਦੇ ਸੀ, ਦੋਵੇਂ ਦੇਸ਼ਾਂ ਨੇ ਅਚਾਨਕ ਮਿਜ਼ਾਈਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ, ਪਰ ਹੁਣ ਸਭ ਕੁਝ ਅਸੀਂ ਸੈਟਲ ਕਰ ਦਿੱਤਾ ਆ।
ਤਾਂ ਤੁਸੀਂ ਹੁਣ ਦੇਖੋ ਕਿ ਕੀ ਕਹਿ ਰਹੇ ਨੇ। ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆ ਰਹੀ ਜੋ ਇੰਡੀਅਨ ਮੀਡੀਆ ਛਾਪ ਰਿਹਾ ਹੈ। ਇੰਡੀਅਨ ਮੀਡੀਆ ਜੋ ਆ ਹੁਣ ਸਟੇਟਮੈਂਟ ਆਪਾਂ ਕੋਟ ਕੀਤੀ ਹੈ, ਇੱਕ ਇੰਡੀਅਨ ਮੀਡੀਆ ਦੈਨਿਕ ਭਾਸਕਰ ਦਾ ਹੈ, ਜੇ ਆਪਾਂ ਦੇਖੀਏ ਤਾਂ ਉਹਨਾਂ ਨੇ ਸਟੇਟਮੈਂਟ ਛਾਪੀ ਆ, ਤਾਂ ਇਹਦੇ ਵਿੱਚ ਤਾਂ ਡੋਨਲਡ ਟਰੰਪ ਡਿਨਾਈ ਵੀ ਨਹੀਂ ਕਰ ਰਹੇ। ਤੁਸੀਂ ਮੈਨੂੰ ਦੱਸੋ, ਮੈਂ ਸਟੇਟਮੈਂਟ ਦੁਬਾਰਾ ਪੜ੍ਹ ਕੇ ਸੁਣਾਉਣਾ ਤੁਹਾਨੂੰ ਜੋ ਇੰਡੀਅਨ ਮੀਡੀਆ ਨੇ ਛਾਪੀ ਹੈ। ਇਹ ਕੀ ਕਰ ਰਿਹਾ ਇੰਡੀਅਨ ਮੀਡੀਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਕਹਿੰਦੇ ਕਿ ਮੈਂ ਨਹੀਂ ਕਹਿੰਦਾ ਕਿ ਇਹ ਮੈਂ ਕੀਤਾ, ਪਰ ਇਹ ਪੱਕਾ ਕਿ ਪਿਛਲੇ ਹਫਤੇ ਭਾਰਤ ਪਾਕਿਸਤਾਨ ਦੇ ਵਿੱਚ ਜੋ ਹੋਇਆ ਉਸ ਨੂੰ ਸੈਟਲ ਕਰਨ ਦੇ ਵਿੱਚ ਮਦਦ ਕੀਤੀ ਹੈ।
ਜੀ
ਭਾਰਤ ਪਾਕਿਸਤਾਨ ਦੇ ਦਰਮਿਆਨ ਹੋਰ ਵੀ ਭਿਆਨਕ ਭੇੜ ਹੋ ਸਕਦੇ ਸੀਗੇ, ਦੋਵੇਂ ਦੇਸ਼ਾਂ ਨੇ ਅਚਾਨਕ ਮਿਜ਼ਾਈਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ, ਪਰ ਅਸੀਂ ਸਭ ਸੈਟਲ ਕਰ ਦਿੱਤਾ।
ਜੀ ਜੀ। ਹੂੰ।
ਲਓ ਦੱਸੋ, ਹੁਣ ਮੈਨੂੰ ਦੱਸੋ, ਉਹਨਾਂ ਨੇ ਜੋ ਪਹਿਲਾਂ ਕਿਹਾ ਤੇ ਹੁਣ ਕਿਹਾ, ਤੇ ਅੰਤਰ ਲੱਭ ਕੇ ਦਿਖਾਓ ਮੈਨੂੰ।
ਜੀ ਜੀ।
ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਸੀਜ਼ਫਾਇਰ ਕਰਵਾ ਦਿੱਤਾ, ਹੁਣ ਕਹਿੰਦੇ ਸੈਟਲ ਕਰਵਾ ਦਿੱਤਾ। ਫਰਕ ਤੇ ਆਹੋ ਹੀ ਆ ਨਾ।
ਜੀ।
ਤਾਂ ਇੰਡੀਅਨ ਮੀਡੀਆ ਇਸ ਸਟੇਟਮੈਂਟ ਨੂੰ ਛਾਪ ਕੇ ਇਦਾਂ ਕਰ ਰਿਹਾ ਹੈ ਕਿ ਜਿਵੇਂ ਉਹਨੇ ਕਿਹਾ ਹੋਵੇ ਕਿ ਨਹੀਂ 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 ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਭਾਰਤ ਪਾਕਿਸਤਾਨ ਦੇ ਵਿੱਚ ਕੀ ਹੋਇਆ। ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਇੰਡੀਅਨ ਮੀਡੀਆ ਬਿਲਕੁਲ ਹੁਣ ਜਿੱਦਾਂ ਕਹਿ ਲਓ ਕਿ ਨਰਿੰਦਰ ਮੋਦੀ ਹੋਰਾਂ ਨੂੰ ਡਿਫੈਂਡ ਕਰ ਰਿਹਾ ਹੈ। ਮੈਨੂੰ ਨਹੀਂ ਪਤਾ ਕਿਉਂਕਿ ਐਗਜ਼ੈਕਟ ਡੋਨਲਡ ਟਰੰਪ ਦੀ ਜਿਹੜੀ ਇਹ ਬਾਈਟ ਹੈ ਜਾਂ ਜੋ ਸਪੀਚ ਹੈ ਮੈਂ ਨਹੀਂ ਸੁਣੀ, ਇਹ ਤੇ ਜੋ ਇੰਡੀਅਨ ਮੀਡੀਆ ਨੇ ਛਾਪਿਆ ਮੈਂ ਉਹਦੇ ਲਿਹਾਜ਼ ਨਾਲ ਹੀ ਕਹਿ ਰਿਹਾ ਕਿ ਇਹਦੇ ਵਿੱਚ ਕਿਤੇ ਨਹੀਂ ਅਮਰੀਕਨ ਪ੍ਰੈਜ਼ੀਡੈਂਟ ਨੇ ਤੇ ਆਖਿਆ ਹੀ ਨਹੀਂ ਕਿ ਬਈ ਅਸੀਂ ਤੇ ਬਿਲਕੁਲ ਨਹੀਂ ਕਰਾਇਆ ਜੀ, ਸਾਡਾ ਤੇ ਐਵੇਂ ਬਸ ਅਸੀਂ ਐਵੇਂ ਕਹਿ ਬੈਠੇ ਫਲਾਂ ਢਮਕਾ, ਐਸਾ ਹੈ ਹੀ ਨਹੀਂ ਹੈ ਜੀ। ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਫੋਰਨ ਮਿਨਿਸਟਰ ਨੇ, ਵੈਸੇ ਉਹ ਸੈਕਟਰੀ ਕਹਿੰਦੇ ਨੇ, ਤਾਂ ਗੱਲ ਇਹ ਹੈ ਕਿ ਉਹਨਾਂ ਦੇ ਵੀ ਬਿਆਨ ਆਏ ਹੋਏ ਨੇ। ਕਮਾਲ ਦੀ ਗੱਲ ਹੈ। ਸੋ ਇੰਡੀਅਨ ਮੀਡੀਆ ਜਿਹੜਾ ਉਹ ਧਿਆਨ ਪਤਾ ਨਹੀਂ ਕਿੱਧਰ ਖਿੱਚਣਾ ਚਾਹੁੰਦਾ ਹੈ ਜਨਤਾ ਦਾ। ਅੱਛਾ, ਦੂਜਾ ਸਵਾਲ ਫਿਰ ਇਹ ਪੈਦਾ ਹੋਏਗਾ ਜੇ ਇੰਡੀਅਨ ਮੀਡੀਆ ਦਾ ਆਪਾਂ ਗੱਲ ਕਰੀਏ ਕਿ ਇਹਨਾਂ ਦਾ ਜੇ ਆਪਾਂ ਕਿਹਾ ਕਿ ਡੋਨਲਡ ਟਰੰਪ ਨੇ, ਇਹਨਾਂ ਨੇ ਯੂ ਟਰਨ ਲਿਖਿਆ ਕਿ ਡੋਨਲਡ ਟਰੰਪ ਨੇ ਯੂ ਟਰਨ ਲਿਆ, ਯਾਨੀ ਨਰਿੰਦਰ ਮੋਦੀ ਸਰਕਾਰ ਨੂੰ ਇਹਨਾਂ ਨੇ ਡਿਫੈਂਡ ਕਰਨ ਵਾਸਤੇ ਲਿਖਿਆ ਕਿ ਯੂ ਟਰਨ ਹੈ। ਹੁਣ ਮੈਂ ਜਿਵੇਂ ਵਾਰ-ਵਾਰ ਕਹਿ ਰਿਹਾ, ਤੁਸੀਂ ਸੁਣ ਕੇ ਨਿਸਤਾਰਾ ਆਪੇ ਕਰ ਲੈਣਾ ਪਲੀਜ਼, ਕਿਉਂਕਿ ਮੈਂ ਉਹ ਨਹੀਂ ਸੁਣੀ। ਮੈਂ ਸਿਰਫ ਇੰਡੀਅਨ ਮੀਡੀਆ ਦੇ ਲਿਹਾਜ਼ ਨਾਲ ਹੀ ਗੱਲ ਕਰਾਂਗਾ ਕਿ ਜੋ ਇਹਨਾਂ ਨੇ ਹੁਣ ਤੱਕ ਛਾਪਿਆ।
ਜੀ
ਗੱਲ ਇਹ ਆ ਕਿ ਜੇ ਡੋਨਲਡ ਟਰੰਪ ਨੇ ਇਹ ਕਿਹਾ ਕਿ ਅਸੀਂ ਨਹੀਂ ਕਰਵਾਇਆ, ਅਸੀਂ ਸੈਟਲ ਕਰਵਾਇਆ, ਤਾਂ ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਦੋਨਾਂ ਨੂੰ ਕਿਹਾ ਕਿ ਸੈਟਲ ਕਰ ਲਓ। ਤੇ ਜੇ ਸੈਟਲਮੈਂਟ ਹੁੰਦੀ ਆ, ਹੁਣ ਗੁਰਪ੍ਰੀਤ ਜੀ ਤੁਸੀਂ ਤੇ ਮੈਂ ਆ, ਅਸੀਂ ਜੇ ਕਿਸੇ ਕਾਨੂੰਨੀ ਲੜਾਈ 'ਚ ਪੈ ਜਾਈਏ ਦੋਵੇਂ ਜਾਣੇ, ਤੇ ਅਖੀਰ ਜਿਹੜੇ ਸਾਡੇ ਪੰਜਾਬੀ ਰੇਡੀਓ ਯੂਐਸ ਦੇ ਅਦਾਰੇ ਦੇ ਸੰਚਾਲਕ ਨੇ, ਉਹ ਕਹਿਣ ਕਿ ਚਲੋ ਤੁਹਾਡਾ ਬੈਠ ਕੇ ਸੈਟਲ ਕਰਾ ਦਈਏ, ਆਪਾਂ ਸੈਟਲ ਕਰ ਲਿਆ, ਤਾਂ ਦੋਨਾਂ ਨੇ ਕਿਸੇ ਥਾਂ ਤੇ ਜਾ ਕੇ ਸੈਟਲ ਕੀਤਾ ਹੋਏਗਾ ਨਾ ਕਿਸੇ ਮੁੱਦੇ ਤੇ ਕਿ ਹਾਂ ਬਾਈ ਇੱਥੇ ਨਿਬੇੜਾ ਸਾਡਾ,
ਜੀ ਜੀ। ਹੂੰ। ਜੀ ਜੀ।
ਠੀਕ ਹੈ ਨਾ। ਐਵੇਂ ਤਾਂ ਲੜਾਈ ਨਹੀਂ ਹੋਈ, ਐਵੇਂ ਤਾਂ ਕੋਈ ਭੇੜ ਨਹੀਂ ਹੋਇਆ, ਤੇ ਐਵੇਂ ਕੋਈ ਨਿਬੇੜਾ ਨਹੀਂ ਹੁੰਦਾ ਕਿ ਜਾਓ ਤੁਹਾਡਾ ਨਿਬੇੜਾ।
ਜੀ
ਫਿਰ ਉਹ ਕਿਹੜੀਆਂ ਸ਼ਰਤਾਂ ਨੇ ਜੇ ਭਾਰਤ ਨੇ ਆਪਣੇ ਪੱਧਰ ਤੇ, ਚਲੋ ਅਮਰੀਕਾ ਦੇ ਕਹਿਣ ਤੇ ਸਹੀ, ਸੈਟਲ ਕੀਤਾ ਹੈ, ਤਾਂ ਸੈਟਲ ਕੀਤਾ ਕਿਹੜੇ ਪੁਆਇੰਟ ਤੇ ਹੈ?
ਕੀ ਇਹ ਕੋਈ ਸੀਜ਼ ਫਾਇਰ ਦੀ ਤਰੀਕ ਮਿੱਥੀ ਗਈ ਆ, ਕੋਈ ਸ਼ਰਤ ਮਿੱਥੀ ਗਈ ਆ, ਗਾਂਹ ਕੋਈ ਡਾਇਲੌਗ ਦੀ ਤਰੀਕ, ਕਿਉਂਕਿ ਡਾਇਲੌਗ ਹੁੰਦੇ ਨੇ ਦੋਵਾਂ ਦੇਸ਼ਾਂ ਦੇ ਵਿੱਚ, ਡਾਇਲੌਗ ਦੀ ਸੰਭਾਵਨਾ ਰੱਖੀ ਗਈ ਆ। ਮਤਲਬ ਕਿ ਫਿਰ ਉਸ ਚੀਜ਼ ਤੇ ਆ ਜਾਓ ਕਿ ਤੁਹਾਨੂੰ ਘੱਟੋ ਘੱਟ ਇਸ ਗੱਲ ਦਾ ਤੇ ਫਿਰ ਇਹ ਸਪਸ਼ਟੀਕਰਨ ਦੇਣਾ ਪਊਗਾ ਨਾ ਕਿ ਜੇ ਨਿਬੇੜਾ ਹੋਇਆ, ਸੈਟਲ ਕੀਤਾ ਹੈ, ਤੇ ਉਹ ਸੈਟਲਮੈਂਟ ਕਿਹੜੀਆਂ ਸ਼ਰਤਾਂ ਤੇ ਹੋਈ ਆ, ਇਹ ਜ਼ਰੂਰ ਦੱਸਣਾ ਚਾਹੀਦਾ।
ਜੀ
ਫਿਰ ਇੰਡੀਅਨ ਮੀਡੀਆ ਨੂੰ ਇਹ ਸਵਾਲ ਕਰਨਾ ਚਾਹੀਦਾ। ਮੈਂ ਇੰਡੀਅਨ ਮੀਡੀਆ ਦੇ ਹੀ ਪਰਿਪੇਖ ਤੋਂ ਗੱਲ ਕਰਾਂਗਾ ਗੁਰਪ੍ਰੀਤ ਜੀ, ਫਿਰ ਉਹਨਾਂ ਨੂੰ ਆਪਣੀ ਸਰਕਾਰ ਤੋਂ ਇਹ ਪੁੱਛਣਾ ਬਣਦਾ, ਇਹ ਉਹਨਾਂ ਦਾ ਬੁਨਿਆਦੀ ਹੱਕ ਵੀ ਆ ਕਿ ਜੇ ਤੁਸੀਂ ਆਪਣੇ ਪੱਧਰ ਤੇ ਰਾਜੀਨਾਮਾ ਕੀਤਾ ਹੈ ਤੇ ਰਾਜੀਨਾਮੇ ਦੇ ਵਿੱਚ ਕੁਝ ਨੁਕਤੇ ਹੁੰਦੇ ਆ ਜਿਨ੍ਹਾਂ ਤੇ ਆਪਾਂ ਸਹਿਮਤੀ ਜਤਾਉਂਦੇ ਆ, ਉਹ ਸਹਿਮਤੀ ਕਿਹੜੇ ਕਿਹੜੇ ਨੁਕਤੇ ਤੇ ਬਣੀ ਉਹ ਵੀ ਦੱਸ ਦਿਓ ਫਿਰ।
ਜੀ ਜੀ। ਸੋ ਤੁਸੀਂ ਹੀ ਚਾਨਣਾ ਪਾਇਆ ਸੀ ਜਦੋਂ ਪਹਿਲਾਂ ਪ੍ਰਧਾਨ ਮੰਤਰੀ ਹੁਣੀ ਆਪ ਆ ਕੇ ਸੰਬੋਧਨ ਕੀਤਾ ਸੀ ਰਾਸ਼ਟਰ ਦੇ ਨਾਮ ਤੇ, ਉਦਣ ਵੀ ਇਹਨਾਂ ਨੇ ਕਿਸੇ ਦਾ ਵੀ ਨਾਮ ਨਹੀਂ ਲਿਆ ਸੀ ਆਪਣੇ ਮੂੰਹੋਂ, ਨਾ ਹੀ ਟਰੰਪ ਦਾ ਨਾ ਕਿਸੇ ਹੋਰ ਦਾ। ਬੇਸ਼ੱਕ ਤੁਸੀਂ ਦੱਸਿਆ ਸੀ ਕਿ ਗਵਾਂਢੀ ਮੁਲਕ ਦੇ ਜਿਹੜੇ ਬੈਠੇ ਨੇ PM ਸਾਹਿਬ, ਉਹਨਾਂ ਨੇ 30 ਤੋਂ ਵੱਧ ਦੇਸ਼ਾਂ ਦਾ ਧੰਨਵਾਦ ਕੀਤਾ ਸੀ ਇਸ ਸਾਰੇ ਦੇ ਲਈ। ਪਰ ਦੇਖੋ ਕੀ ਬਣਦਾ, ਆਪਣੋ ਆਪਣੇ ਪ੍ਰੋਪਗੈਂਡੇ ਵੀ ਟੋਹ ਕਰਨੇ ਹੁੰਦੇ ਨੇ। ਪਰ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਜੋ ਕੁਝ ਮਜੀਠਾ ਹਲਕੇ ਦੇ ਵਿੱਚ ਸ਼ਰਾਬ ਕਾਂਡ ਵਾਪਰਿਆ ਉਸ ਤੋਂ ਬਾਅਦ ਹੋ ਰਿਹਾ ਹੈ, ਮੰਨਿਆ ਜਾ ਰਿਹਾ ਹੈ ਕਿ ਹੁਣ ਜਾਂਚ ਠੰਡੇ ਬਸਤੇ ਦੇ ਵੱਲ ਤੁਰ ਪਈ ਹੈ।
ਜੀ ਦੇਖੋ, ਇਹ ਜਿਹੜੀ ਜਾਂਚ ਆ ਇਹ ਤੇ ਠੰਡੇ ਬਸਤੇ ਦੇ ਵਿੱਚ ਪੈਣੀ ਆ, ਕਿਉਂਕਿ ਆਪਾਂ ਅੱਗੇ ਵੀ ਦੇਖਿਆ ਜਿੰਨੀਆਂ ਵੀ ਇਹ ਹੂਚ ਟ੍ਰੈਜਡੀਆਂ ਹੋਈਆਂ ਨੇ, ਯਾਨੀ ਸ਼ਰਾਬ ਵਾਲੀਆਂ ਤਰਾਸਦੀਆਂ ਵਾਪਰੀਆਂ ਨੇ, ਉਹਦੇ ਵਿੱਚ ਦੇਖੋ ਇੱਕ ਵਾਰੀ ਕੀ ਹੋਇਆ ਕਿ ਮਾਝੇ ਦੀ ਜਿਹੜੀ ਹੂਚ ਟ੍ਰੈਜਡੀ ਸੀਗੀ, ਯਾਦ ਹੋਣਾ ਤੁਹਾਨੂੰ ਕੈਪਟਨ ਵੇਲੇ 2020 ਦੀ, ਉਹਦੀ ਜਿਹੜੀ ਇੱਕ ਸੁਣਵਾਈ ਸੀ ਸੁਪਰੀਮ ਕੋਰਟ 'ਚ ਹੋ ਰਹੀ ਸੀ। ਸੁਪਰੀਮ ਕੋਰਟ ਨੇ ਆਪਣੀ ਸੁਣਵਾਈ ਦੇ ਦੌਰਾਨ ਇਸ ਮਾਮਲੇ ਦੇ ਵਿੱਚ ਇਹਨਾਂ ਵੱਲੋਂ ਜੋ ਡਾਟਾ ਪੇਸ਼ ਕੀਤਾ ਗਿਆ ਸੀਗਾ ਕਿ 2 ਸਾਲਾਂ 'ਚ 37,000 FIR ਕੱਟੀਆਂ ਗਈਆਂ ਨੇ, ਮਤਲਬ ਕਿ ਇਲੀਗਲ ਜਿਹੜੀ ਸ਼ਰਾਬ ਦਾ ਧੰਦਾ ਚੱਲਦਾ ਹੈ ਉਹਦੇ ਮਾਮਲੇ ਦੇ ਵਿੱਚ, ਤਾਂ ਇਹਨਾਂ ਨੇ ਆਖਿਆ ਸੀ ਫਿਰ ਸੁਪਰੀਮ ਕੋਰਟ ਦੇ ਜੱਜਾਂ ਨੇ ਕਿ ਬਈ ਪੰਜਾਬ ਦੀ ਜਵਾਨੀ ਬਚੇਗੀ ਕਿੱਦਾਂ, ਕਿ ਇੱਕ ਪਾਸੇ ਤੇ ਦੂਜੇ ਨਸ਼ੇ ਤੇ ਦੂਜੇ ਪਾਸੇ ਸ਼ਰਾਬ, ਤੁਸੀਂ ਕਰਦੇ ਕੀ ਹੋ? ਮਤਲਬ ਕਿ ਬਹੁਤ ਜ਼ਿਆਦਾ ਖਚਾਈ ਕੀਤੀ ਸੀਗੀ। ਹੁਣ ਸੁਪਰੀਮ ਕੋਰਟ ਕੀ ਕਰ ਸਕਦੀ ਸੀ, ਕਿਉਂਕਿ ਉਸ ਵੇਲੇ ਵੀ ਜਾਂਚ ਪੜਤਾਲ ਜਿਹੜੀ ਆ ਠੰਡੇ ਬਸਤੇ 'ਚ ਚਲੇ ਗਈ। ਫਿਰ ਮੁੱਛਲ ਪਿੰਡ ਦੇ ਵਿੱਚ ਵਾਪਰਿਆ ਸਭ ਕੁਝ, ਫਿਰ ਇੱਕ ਵਾਰੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਵਾਪਰਿਆ ਸਾਰਾ ਕੁਝ। ਜੇ ਆਪਾਂ ਦੇਖੀਏ, ਤੁਹਾਨੂੰ ਯਾਦ ਹੋਣਾ ਕਾਂਗਰਸ ਦੇ ਰਾਜ ਵੇਲੇ ਤੇ ਰਾਜਪੁਰੇ ਦੇ ਵਿੱਚ ਇੱਕ ਸ਼ਰਾਬ ਫੈਕਟਰੀ ਫੜੀ ਗਈ ਸੀ, ਯਾਦ ਹੋਣਾ, ਜਿਹਦੇ ਵਿੱਚ ਇੱਕ ਵਿਧਾਇਕ ਦਾ ਜ਼ਿਕਰ ਆਇਆ। ਇਸੇ ਤਰ੍ਹਾਂ ਖੰਨੇ ਲਾਗੇ ਫੜੀ ਹੋਈ ਸੀ, ਠੀਕ ਹੈ ਜੀ, ਉਹਦੇ ਵਿੱਚ ਵੀ ਕੁਝ ਪੋਲੀਟੀਕਲ ਹਸਤੀਆਂ ਦਾ ਜ਼ਿਕਰ ਆਇਆ। ਇੱਕ ਆ ਮੇਰੇ ਗੁਆਂਢ ਬਾਦਲ ਪਿੰਡ ਦੇ ਬਾਗਾਂ ਚੋਂ ਬੋਟਲਿੰਗ ਪਲਾਂਟ ਦਾ ਜਿਹੜਾ ਮਾਮਲਾ ਸੀ ਉਹ ਉੱਠਿਆ, ਅੱਜ ਤੱਕ ਪਤਾ ਹੀ ਨਹੀਂ ਲੱਗਿਆ ਕਿ ਉਹ ਬਾਗ ਕਿਹਦਾ ਸੀ, ਕਿੱਥੇ ਹੋ ਰਹੀਆਂ ਸੀ। ਤਾਂ ਮਤਲਬ ਕਿ ਬਾਦਲ ਪਿੰਡ ਦੇ ਮੈਨੂੰ ਸ਼ਾਇਦ ਅੱਧੇ ਕਿੱਲਿਆਂ ਦਾ ਪਤਾ ਹੋਣਾ ਕਿ ਆਹ ਪੈਲੀ ਕਿਹਦੀ ਆ, ਆਹ ਪੈਲੀ ਕਿਹਦੀ ਆ, ਤੇ ਉੱਥੇ ਸਰਕਾਰ ਨੂੰ ਪਤਾ ਹੀ ਨਹੀਂ ਕਿ ਕਿਹਦੀ ਪੈਲੀ 'ਚ ਚੱਲਣ ਡਿਆ ਇਹ ਜੁਗਾੜ। ਤੋ ਇਹ ਸਾਡੇ ਕੋਲ ਇਤਿਹਾਸ ਹੈ ਇਹਨਾਂ ਚੀਜ਼ਾਂ ਦਾ ਗੁਰਪ੍ਰੀਤ ਜੀ, ਕਿ ਇਹ ਸਭ ਕੁਝ ਏਦਾਂ ਹੀ ਹੁੰਦਾ। ਕਿਉਂ? ਕਿਉਂਕਿ ਉੱਥੇ ਮਾਨ ਸਾਹਿਬ ਐਵੇਂ ਨਹੀਂ ਭੱਜੇ ਭੱਜੇ ਗਏ ਸਨ, ਐਵੇਂ ਨਹੀਂ ਇਹਨਾਂ ਨੇ ਪੈਸਿਆਂ ਦਾ ਉੱਥੇ ਮੀਂਹ ਵਰਾ ਦਿੱਤਾ। ਉਹਦਾ ਕਾਰਨ ਸੀ, ਕਾਰਨ ਇਹ ਆ ਕਿ ਇਹਨਾਂ ਨੇ ਬਾਹਰੋਂ ਲਿਆ ਕੇ ਲਿਕਰ ਕਾਰੋਬਾਰ 'ਚ ਗਰੁੱਪ ਵਾੜੇ ਨੇ, ਉਹਨਾਂ ਗਰੁੱਪਾਂ ਤੇ ਗਾਜ਼ ਨਾ ਡਿੱਗੇ, ਫਿਰ ਉਹਨਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਕੁਝ ਤੇ ਕਰਨਾ ਹੀ ਆ। ਲੋਕਾਂ ਨੂੰ ਬਸ ਮੁਆਵਜ਼ਾ ਦੇ ਦਿੱਤਾ, ਠੀਕ ਠਾਕ ਆ। ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਇਸ ਧੰਦੇ ਦੀ ਜਦੋਂ ਤੱਕ ਸਫਾਈ ਨਹੀਂ ਹੁੰਦੀ, ਇਹ ਸਾਰਾ ਲਿਕਰ ਕਾਰੋਬਾਰ ਜਿਹੜਾ ਪਾਰਦਰਸ਼ੀ ਢੰਗ ਨਾਲ ਨਹੀਂ ਚਲਾਇਆ ਜਾਂਦਾ, ਇਦਾਂ ਹੀ ਹੋਊਗਾ। ਜਦੋਂ ਤੱਕ ਸ਼ਰਾਬ ਦੇ ਰੇਟ ਜਿਹੜੇ ਆ ਤੁਸੀਂ ਠੀਕ ਨਹੀਂ ਕਰੋਗੇ, ਪਾਲਿਸੀ ਠੀਕ ਨਹੀਂ ਕਰੋਗੇ, ਇਹ ਵਾਪਰੂਗਾ ਹੀ ਵਾਪਰੂਗਾ, ਮੈਂ ਲਿਖ ਕੇ ਦਿੰਨਾ। ਕਿਉਂ? ਕਿਉਂਕਿ ਜਿੰਨਾ ਖਤਰਨਾਕ ਚਿੱਟਾ ਹੈ, ਉਨੀ ਖਤਰਨਾਕ ਚਿੱਟੀ ਆ। ਇਹ ਚਿੱਟੇ ਰੰਗ ਦਾ ਜਿਵੇਂ ਸਿੰਥੈਟਿਕ ਪਾਊਡਰ ਹੁੰਦਾ, ਸ਼ਰਾਬ ਵੀ ਐ ਬਿਲਕੁਲ ਚਿੱਟੀ ਬਣਦੀ ਆ, ਕੈਮੀਕਲ ਜਿਹੜੀ ਹੁੰਦੀ ਆ, ਨਿੱਤਰੀ ਨਿੱਤਰੀ ਸ਼ਰਾਬ ਵਰਗੇ ਗਾਣੇ ਵੀ ਆਏ ਆ ਨਾ, ਇਹ ਹੁੰਦੀ ਜਾਂ ਨਿੱਤਰੀ, ਪਰ ਡਿਲੂਟ ਕੀਤੀ ਹੁੰਦੀ ਆ, ਜ਼ਹਿਰ ਹੁੰਦਾ।
ਜੀ ਜੀ
ਇਸ ਕਰਕੇ ਜਦੋਂ ਤੱਕ ਇਹ ਸਾਰੀ ਪਾਲਿਸੀ ਦੀ ਘੋਖ ਪੜਤਾਲ ਨਹੀਂ ਕੀਤੀ ਜਾਂਦੀ, ਪਾਰਦਰਸ਼ਤਾ ਦੇ ਨਾਲ, ਨਿਰਪੱਖਤਾ ਦੇ ਨਾਲ ਲਿਕਰ ਦਾ ਕੰਮ ਨਹੀਂ ਚਲਾਇਆ ਜਾਂਦਾ, ਇਦਾਂ ਹੀ ਹੋਊਗਾ।
ਜੀ
ਹਾਲਾਂਕਿ ਜੇ ਤੁਸੀਂ ਵੇਖੋਗੇ ਮਰਨ ਵਾਲਿਆਂ ਦੀ ਗਿਣਤੀ 8 ਪਿੰਡਾਂ ਦੇ ਵਿੱਚ ਹੁਣ ਲਗਭਗ 30 ਦੇ ਕਰੀਬ ਹੋਣ ਵਾਲੀ ਆ। 27 ਮੌਤਾਂ ਦੀ ਪੁਸ਼ਟੀ ਅੱਜ ਸ਼ਾਮ ਤੱਕ ਹੋ ਚੁੱਕੀ ਸੀਗੀ ਗੁਰਪ੍ਰੀਤ ਜੀ। ਤੇ ਗੱਲ ਇਹ ਆ ਕਿ 22 ਪਰਿਵਾਰਾਂ ਨੂੰ 10-10 ਲੱਖ ਦਾ ਜਿਹੜਾ ਚੈੱਕ ਤਾਂ ਮਿਲ ਗਿਆ, ਪਰ ਇਹ ਅੰਕੜਾ ਹੋਰ ਵੀ ਵੱਧ ਸਕਦਾ ਕਿਉਂਕਿ 6 ਹਾਲੇ ਕ੍ਰਿਟੀਕਲ ਪਏ ਆ।
ਜੀ ਜੀ
ਇੱਧਰ ਜੇ ਤੁਸੀਂ ਦੇਖੋਗੇ ਤੇ ਇੱਕ ਚੈਟ ਦੇ ਵਿੱਚੋਂ ਖੁਲਾਸਾ ਹੋਇਆ ਵਾ ਕਿ ਇਹ ਜਿਹੜਾ ਐਥਨੋਲ ਵਗੈਰਾ ਜੋ ਵੀ ਇਹ ਕੈਮੀਕਲ ਹੁੰਦੇ ਨੇ ਕਿ ਸਾਬਣ ਬਣਾਉਣ ਦੇ ਨਾਮ ਤੇ ਮੰਗਾਏ ਜਾ ਰਹੇ ਸਨ, ਯਾਨੀ ਈਜ਼ੀਲੀ ਇਹਨਾਂ ਦੀ ਅਵੇਲੇਬਿਲਟੀ ਹੈਗੀ ਆ, ਈਜ਼ੀਲੀ ਪਹੁੰਚ ਆ, ਸਾਰਾ ਕੁਝ ਚੱਲਦਾ ਹੈ। ਤੋ ਇਹ ਜਿਹੜਾ ਮਾਫੀਆ ਹੈ ਗੁਰਪ੍ਰੀਤ ਜੀ, ਜਦੋਂ ਤੱਕ ਇਹਨੂੰ ਸਖਤਾਈ ਨਾਲ ਨਹੀਂ ਨਜਿੱਠਿਆ ਜਾਏਗਾ, ਇੱਥੇ ਹਾਲਾਤ ਇਦਾਂ ਦੇ ਹੀ ਰਹਿਣੇ ਆ।
ਜੀ, ਹਾਲਾਤ ਤਾਂ ਪਤਾ ਨਹੀਂ ਕਿੰਨੇ ਗੰਭੀਰ ਹੋਣਗੇ ਜਾਂ ਠੀਕ ਹੋਣਗੇ, ਪਰ ਅਗਲੀ ਖਬਰ ਦੇ ਵੱਲ ਚੱਲੀਏ ਤਾਂ ਉਧਰ ਕੰਗਣਾ ਰਣੌਤ ਦੀ ਟਰੋਲਿੰਗ ਹੋਈ ਹੈ ਇੱਕ ਵਾਰ ਮੁੜ ਤੋਂ। ਹਾਲਾਂਕਿ ਇਹ ਇਸ ਦੇ ਲਈ ਮਾਹਰ ਨੇ, ਖਾਸਾ ਹੱਥ ਪਿਆ ਹੋਇਆ, ਆਮ ਤੌਰ ਤੇ ਹੁੰਦੀ ਰਹਿੰਦੀ ਹੈ।
ਹਾਂਜੀ, ਦੇਖੋ ਕੰਗਣਾ ਤੇ ਕਹਿ ਲਓ ਕਿ ਕੰਗਣਾ ਨੇ ਫਿਰ ਵਿਵਾਦਾਂ 'ਚ ਹੱਥ ਰੰਗਣਾ ਇੱਕੋ ਜਿਹਾ ਹੀ ਆ ਸੌਦਾ। ਇਹਨੇ ਨਾ ਇੱਕ ਕੋਈ ਰੀਲ ਰੂਲ ਬਣਾਈ ਆ ਜੀ।
ਜੀ
ਵੈਸੇ ਤੇ ਚਲੋ ਵਿਅਕਤੀਗਤ ਆਜ਼ਾਦੀ ਹੁੰਦੀ ਆ ਹਰੇਕ ਦੀ, ਮੈਂ ਕਹਿੰਦਾ ਹੁੰਦਾ ਕਿ ਹੋਰ ਫੋਨ ਆਪਾਂ ਕਿਹੜਾ ਕੋਈ ਰਗੜ ਕੇ ਗੋਡੇ ਤੇ ਲਾਉਣੇ ਆ।
ਫੋਟੋਆਂ ਫਾਟੋਆਂ ਖਿੱਚ ਲਿਆ ਕਰੋ, ਕੋਈ ਗੱਲ ਨਹੀਂ, ਯਾਦਾਂ ਰਹਿ ਜਾਂਦੀਆਂ ਨੇ। ਪਰ ਕੰਗਣਾ ਦਾ ਇਹ ਮਾਮਲਾ ਨਾ ਜਿਹੜਾ ਉਹਨੇ ਗੀਤ ਲਾਇਆ ਹੋਇਆ ਪਾਕਿਸਤਾਨ ਦਾ, ਤੇ ਪਾਕਿਸਤਾਨ ਦਾ ਜਿਹੜਾ ਗੀਤ ਲਾਇਆ ਤੇ ਉਹਦੇ ਤੇ ਫਿਰ ਪਾਕਿਸਤਾਨੀਆਂ ਨੇ ਟਰੋਲ ਕਰਨਾ ਸਟਾਰਟ ਕਰ ਦਿੱਤਾ ਕਿ ਭਾਈ ਤੂੰ ਤੇ ਇੰਨੀ ਨਫ਼ਰਤ ਕਰਨੀ ਆ ਸਾਡੇ ਮਤਲਬ ਕਿ ਦੇਸ਼ ਨੂੰ ਜਾਂ ਸਾਡੇ ਮੁਸਲਮਾਨਾਂ ਨੂੰ, ਤੇ ਉਹ ਗੀਤ ਤੂੰ ਸਾਡਾ ਲਾਇਆ। ਵੈਸੇ ਦੇਖੋ ਗੱਲ ਇਹ ਆ ਕਿ ਜੇ ਆਪਾਂ ਦੇਖੀਏ ਇਸ ਨੂੰ ਇੱਕ ਵੱਡੇ ਪਰਿਪੇਖ ਦੇ ਵਿੱਚ ਕਿ ਨਫ਼ਰਤ ਹੀ ਹੈ। ਮੈਂ ਨਾ ਇੱਕ ਚੀਜ਼ ਕਹੂੰਗਾ ਗੁਰਪ੍ਰੀਤ ਜੀ, ਗੱਲ ਮੇਰੀ ਥੋੜੀ ਜਿਹੀ ਡੂੰਘੀ ਹੈ, ਇਹਨੂੰ ਗੌਰ ਨਾਲ ਪਕੜ ਲੈਣਾ, ਜੇ ਤੁਹਾਡੀ ਪਕੜ ਚ ਆਵੇ ਤੇ ਗਾਂਹ ਤੁਹਾਨੂੰ ਬਹੁਤ ਕੰਮ ਦੇਵੇਗੀ। ਅਸਲ ਦੇ ਵਿੱਚ ਇੱਕ ਰਾਸ਼ਟਰਵਾਦ ਹੁੰਦਾ, ਇੱਕ ਧਰਮ ਆਧਾਰਿਤ ਰਾਸ਼ਟਰਵਾਦ ਹੁੰਦਾ, ਦੋਵਾਂ ਮੁਲਕਾਂ 'ਚ ਉਹ ਵੱਧ ਰਿਹਾ।
ਜੀ ਜੀ
ਖਾਸ ਤੌਰ ਤੇ 2014 'ਚ ਜੇ ਤੁਸੀਂ ਇੱਥੇ ਵੇਖੋਗੇ ਤੇ ਇਮਰਾਨ ਖਾਨ ਦੀ ਰਵਾਨਗੀ ਤੋਂ ਬਾਅਦ, ਕਿਉਂਕਿ ਮਨੀਰ ਨੂੰ ਜਿਵੇਂ ਉਹਨੇ ਗੁੱਠੇ ਲੈਣ ਲਾਇਆ ਸੀ, ਮਨੀਰ ਪਾਵਰਫੁਲ ਬਣਿਆ ਤੇ ਫਿਰ ਉਹਨੇ ਜੋ ਇਮਰਾਨ ਦੇ ਨਾਲ ਕੀਤਾ, ਤੇ ਅੱਜ ਜਿਹੜਾ ਇਹ ਇਹਨਾਂ ਦਾ ਕਹਿ ਲਓ ਕਿ ਫੌਜੀ ਮੁਖੀ ਆ, ਤੇ ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰਦਾ, ਟੂ ਨੇਸ਼ਨ ਥਿਊਰੀ ਜਵਾਕਾਂ ਨੂੰ ਦੱਸੋ ਫਲਾਂ ਫਲਾਂ, ਇਹ ਮੈਨੂੰ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਸਾਡੇ ਇੱਧਰ ਕਿ ਬਈ ਕਈ ਹਜ਼ਾਰ ਸਾਲ ਜਾਂ ਕਈ ਸੈਂਕੜੇ ਸਾਲ ਹਿੰਦੂਆਂ ਤੇ ਤਸ਼ੱਦਦ ਕੀਤਾ ਮੁਸਲਮਾਨਾਂ ਨੇ, ਯਾਨੀ ਪਾਕਿਸਤਾਨ ਦੀ ਹਾਰ ਦੇ ਵਿੱਚ ਆਪਣੇ ਪ੍ਰਾਈਡ ਦੀ ਕਹਿ ਲਓ ਕਿ ਇੱਕ ਬਦਲੇ ਵਾਲੀ ਇੱਕ ਸਕਸੈਸ ਦੇਖੀ ਜਾਂਦੀ ਆ।
ਜੀ
ਇਹ ਇਸ ਨੂੰ ਤੁਸੀਂ ਇੱਕ ਨਿਚੋੜਵਾਂ ਰੂਪ ਦੇ ਸਕਦੇ ਹੋ ਕਿ ਇਹ ਬਣ ਗਿਆ ਹੁਣ ਧਰਮ ਆਧਾਰਿਤ ਰਾਸ਼ਟਰਵਾਦ।
ਜੀ
ਠੀਕ ਹੈ ਨਾ ਜੀ? ਇੱਕ ਰਾਸ਼ਟਰਵਾਦ, ਇੱਕ ਧਰਮ ਆਧਾਰਿਤ ਰਾਸ਼ਟਰਵਾਦ। ਧਰਮ ਆਧਾਰਿਤ ਰਾਸ਼ਟਰਵਾਦ ਬਹੁਤ ਖਤਰਨਾਕ ਹੁੰਦਾ ਹੈ, ਬੇਹੱਦ ਖਤਰਨਾਕ ਹੁੰਦਾ ਹੈ, ਔਰ ਇਹ ਇੱਕ ਸਾਈਡ ਤੋਂ ਨਹੀਂ, ਦੋਨਾਂ ਸਾਈਡ ਤੋਂ ਪਸਰ ਰਿਹਾ ਹੈ ਗੁਰਪ੍ਰੀਤ ਜੀ। ਤੇ ਜਿਹੜੀ ਕੰਗਣਾ ਹੈ, ਕੰਗਣਾ ਵੀ ਉਹਦਾ ਇੱਕ ਟੂਲ ਹੈ।
ਜੀ
ਕੰਗਣਾ ਨੂੰ ਕੁਝ ਵੀ ਨਹੀਂ ਪਤਾ ਵੈਸੇ ਤੇ, ਜੇ ਤੁਸੀਂ ਆਈਡੀਓਲੋਜੀਕਲੀ ਦੇਖੋਗੇ ਜਾਂ ਹਿਸਟੋਰੀਕਲੀ ਦੇਖੋਗੇ, ਇਹੋ ਜਿਹੇ ਚਿਹਰੇ ਅੱਗੇ ਵੀ ਹੁੰਦੇ ਨੇ ਪਾਰਟੀਆਂ 'ਚ, ਇਹਨੂੰ ਕੋਈ ਜ਼ਿਆਦਾ ਬਹੁਤਾ ਪਤਾ ਨਹੀਂ ਹੈ, ਪਰ ਟੂਲ ਇਹ ਉਸੇ ਹੀ ਸਿਸਟਮ ਦਾ ਹੈ। ਸੋ ਇਹ ਆਪਣੇ ਪੱਖ ਤੋਂ ਤੇ ਉਧਰਲੇ ਆਪਣੇ ਪੱਖ ਤੋਂ ਐਂ ਚੱਲੀ ਜਾਂਦੇ ਆ, ਤਾਂ ਇਹ ਮਾਹੌਲ ਦੋਵਾਂ ਪਾਸਿਆਂ ਤੇ ਹੈਗਾ।
ਜੀ, ਇਹ ਤਾਂ ਹੈ। ਸੋ ਅੱਗੇ ਚੱਲੀਏ ਤੇ ਉਧਰ ਡਰੋਨ ਪੀੜਤਾਂ ਦੇ, ਜਿਨ੍ਹਾਂ ਦੇ ਘਰ ਦੇ ਵਿੱਚ ਸ਼ਾਇਦ ਡਰੋਨ ਡਿੱਗਦਾ ਹੈ ਤੇ ਉਹਨਾਂ ਦੀ ਕਾਰ ਨੁਕਸਾਨੀ ਜਾਂਦੀ ਹੈ, ਪਰਿਵਾਰਕ ਜੀਆਂ ਦਾ ਵਾਹਵਾ ਨੁਕਸਾਨ ਹੁੰਦਾ ਹੈ, ਉਹਨਾਂ ਦੀ ਮਾਲੀ ਮਦਦ ਦੇ ਲਈ ਐਸਜੀਪੀਸੀ ਅੱਗੇ ਆਈ ਹੈ।
ਹਾਂਜੀ, ਦੇਖੋ ਗੱਲ ਇਹ ਆ ਕਿ ਬਈ ਇਹ ਜਿਹੜਾ ਵੰਡਣ ਦਾ ਕੰਮ ਆ, ਇਹਨਾਂ ਨੇ ਪੁੰਛ ਤੋਂ ਸ਼ੁਰੂ ਕੀਤਾ ਸੀ, ਤੁਹਾਨੂੰ ਯਾਦ ਹੋਣਾ ਹੈ। ਉੱਥੇ ਇੱਕ ਗੁਰੂ ਘਰ ਤੇ ਅਟੈਕ ਕੀਤਾ ਗਿਆ, ਸ਼ੈਲਿੰਗ ਹੋਈ, ਉਹਤੇ ਬਾਅਦ ਫਿਰ ਇਹ ਸਾਹਮਣੇ ਆਇਆ ਕਿ ਉੱਥੇ ਦੋ ਸਿੱਖਾਂ ਦੀ ਮੌਤ ਹੋ ਗਈ ਸੀ।
ਬਹੁਤ ਮੰਦਭਾਗਾ ਹੋਇਆ ਜੀ, ਬਹੁਤ ਮਾੜੀ ਗੱਲ ਹੋਈ। ਤੇ ਉਹਦੇ ਵਿੱਚ ਹੁੰਦਾ ਇਹ ਆ ਕਿ ਅੱਗੇ ਜਾ ਕੇ ਐਸਜੀਪੀਸੀ ਬਾਂਹ ਫੜਦੀ ਆ, ਕੁਛ ਵਿੱਤੀ ਇਮਦਾਦ ਉਹਨਾਂ ਦੀ ਕਰਦੀ ਆ, ਤੇ ਹੁਣ ਉਸ ਤੋਂ ਬਾਅਦ ਐਸਜੀਪੀਸੀ ਨੇ ਇਹਨਾਂ ਦੀ ਇਮਦਾਦ ਕੀਤੀ ਆ। ਦੇਖੋ, ਗੱਲ ਇਹ ਆ ਕਿ ਬਈ ਇਮਦਾਦ ਕਰਨੀ ਵੀ ਚਾਹੀਦੀ ਆ। ਐਸਜੀਪੀਸੀ ਜੇ ਕਿਸੇ ਫੈਮਿਲੀ ਦੀ ਇਮਦਾਦ ਕਰਦੀ ਹੈ ਤਾਂ ਕੋਈ ਮਾੜੀ ਗੱਲ ਨਹੀਂ, ਪਰ ਤੁਹਾਨੂੰ ਪਤਾ ਹੀ ਹੈ ਨਾ, ਖਾਈ ਫੇਮੇ ਕੇ ਦੇ ਮਾਮਲੇ ਦੇ ਵਿੱਚ ਇੱਕ ਇਹ ਵੀ ਥਿਊਰੀ ਦਿੱਤੀ ਜਾ ਰਹੀ ਸੀ ਕਿ ਸਿਲੰਡਰ ਨੂੰ ਅੱਗ ਲੱਗੀ ਆ, ਸਿਲੰਡਰ ਨੂੰ ਅੱਗ ਲੱਗੀ ਆ, ਤੇ ਇੱਕ ਇਹ ਵੀ ਥਿਊਰੀ ਦਿੱਤੀ ਜਾ ਰਹੀ ਸੀ ਕਿ ਸ਼ਰਾਬ ਕੱਢੀ ਜਾ ਰਹੀ ਸੀ, ਤੇ ਇੱਕ ਪੀੜਤਾਂ ਦਾ ਆਪਣਾ ਪੱਖ ਸੀ ਕਿ ਸਾਡੇ ਘਰੇ ਬੰਬ ਨੂੰ ਕੋਈ ਉੱਤੋਂ ਕੋਈ ਬਲਾ ਡਿੱਗੀ ਆ। ਹੁਣ ਦੇਖੋ, ਜੇ ਕੱਲ ਨੂੰ ਕੋਈ ਜਿਹੜੀਆਂ ਪਹਿਲੀਆਂ ਦੋ ਥਿਊਰੀਆਂ ਹੋ ਸਕਦਾ ਗਲਤੀ ਹੋਵਾਂ ਮੈਂ ਜਾਂ ਗਲਤੀ ਹੋਣ, ਮੈਂ ਤਾਂ ਖੁਦ ਚਾਹਾਂਗਾ ਕਿ ਗਲਤ ਹੋਈਏ, ਅਸੀਂ ਗਲਤ ਹੋਈਏ ਤੇ ਪੀੜਤ ਜੋ ਕਹਿੰਦੇ ਆ ਸੱਚ ਹੋਵੇ, ਪਰ ਖੁਦਾ ਨਾ ਖਾਸਤਾ ਜੇ ਕੱਲ ਨੂੰ ਪ੍ਰਸ਼ਾਸਨ ਇਹ ਗੱਲ ਜਿਹੜੀ ਆ ਪਹਿਲੀਆਂ ਦੋ ਥਿਊਰੀਆਂ 'ਚ ਕੋਈ ਕੱਢ ਲੈਂਦੀ ਆ ਤਾਂ ਫੇਰ ਖਾਸ ਤੌਰ ਤੇ ਜਿਹੜੀ ਦੂਜੇ ਵਾਲੀ ਆ। ਸੋ ਇਸ ਕਰਕੇ ਇਹ ਮਾਮਲਾ ਜਿਹੜਾ ਠੀਕ ਆ, ਕੰਪਨਸੇਟ ਤੇ ਉਹਨਾਂ ਨੂੰ ਕਰਨਾ ਚਾਹੀਦਾ, ਕੰਪਨਸੇਸ਼ਨ ਕੋਈ ਮਾੜੀ ਗੱਲ ਨਹੀਂ ਹੈ। ਐਸਜੀਪੀਸੀ ਨੇ ਬਾਂਹ ਫੜੀ ਹੈ ਤਾਂ ਮਾੜੀ ਗੱਲ ਨਹੀਂ ਹੈ, ਪਰ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਨੂੰ, ਕਿਉਂਕਿ ਜਿਹੜੀਆਂ ਦੋ ਪਹਿਲੀਆਂ ਥਿਊਰੀਆਂ ਚੱਲ ਰਹੀਆਂ ਸਨ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਸੀ, ਮੇਰਾ ਮੰਨਣਾ ਹੈ। ਤਾਂ ਜਿਵੇਂ ਬਠਿੰਡੇ ਡਿੱਗੇ ਜਹਾਜ਼ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਸਸਪੈਂਸ ਹੀ ਬਣ ਗਿਆ, ਇੱਕ ਅਬੁੱਝ ਬੁਝਾਰਤ ਹੀ ਬਣ ਗਈ ਇਹ ਸਾਰੀ ਕਹਾਣੀ ਕਿ ਉੱਥੇ ਜਹਾਜ਼ ਡਿੱਗਾ ਤੇ ਡਿੱਗਾ ਕਿਹੜਾ। ਤਾਂ ਉਸੇ ਤਰ੍ਹਾਂ ਇੱਥੇ ਵੀ ਇੱਕ ਬੁਝਾਰਤ ਬਣ ਗਈ ਹੈ ਕਿ ਅਸਲ ਦੇ ਵਿੱਚ ਮਾਮਲਾ ਕੀ ਹੈ, ਜੋ ਪੀੜਤ ਕਹਿੰਦੇ ਆ ਉਹੀ ਹੈ ਜਾਂ ਜੋ ਲੋਕ ਚੁੰਝ ਚਰਚਾ ਕਰਦੇ ਨੇ, ਦੋਨਾਂ ਗੱਲਾਂ 'ਚ ਕੋਈ ਉਹਨਾਂ 'ਚੋਂ ਗੱਲ ਹੈ।
ਜੀ, ਸੋ ਵੇਖੋ ਗੱਲ ਕਿਹੜੀ ਹੈ, ਪਰ ਅਗਲੀ ਖਬਰ ਤੇ ਚੱਲੀਏ ਤਾਂ ਸੰਗਰੂਰ ਜੇਲ੍ਹ ਦੇ ਵਿੱਚੋਂ ਚੱਲਦਾ ਸੀ ਕਹਿੰਦੇ ਡਰੱਗ ਨੈਕਸਸ।
ਦੇਖੋ, ਹੁਣ ਜੇ ਆਪਾਂ ਇਸ ਲਿਹਾਜ਼ ਨਾਲ ਦੇਖੀਏ ਗੁਰਪ੍ਰੀਤ ਜੀ ਕਿ ਜਿਹੜੇ SHOs ਵਗੈਰਾ ਨੇ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਕਿ ਜੇ ਤੁਹਾਡੇ ਇਲਾਕੇ ਦੇ ਵਿੱਚ ਐਸਾ ਕੁਝ ਹੋ ਗਿਆ, ਸ਼ਿਕਾਇਤ ਆ ਗਈ ਤੁਹਾਡੀ, ਤੁਹਾਡੇ ਤੇ ਵਿਭਾਗੀ ਕਾਰਵਾਈ ਹੋਏਗੀ। ਤੇ ਜੇ ਮੰਨ ਲਓ ਇੱਕ ਨੈਕਸਸ ਫੜਿਆ ਗਿਆ ਜੇਲ੍ਹ ਦੇ ਵਿੱਚੋਂ ਇਹ ਸਭ ਕੁਝ ਕਰਦਾ, ਤੇ ਫਿਰ ਇੱਕ ਸਵਾਲ ਤੇ ਪੈਦਾ ਹੋਏਗਾ ਕਿ ਇਹ ਕਾਮਯਾਬੀ ਹੈ ਕਿ ਨਾਕਾਮਯਾਬੀ ਹੈ? ਨਾਕਾਮਯਾਬੀ ਇਸ ਪੱਖ ਤੋਂ ਆ ਕਿ ਭਾਈ ਉੱਥੇ ਨੈਟਵਰਕ ਚੱਲ ਰਿਹਾ ਸੀ, ਕਾਮਯਾਬੀ ਇਸ ਪੱਖੋਂ ਆ ਕਿ ਚਲੋ ਇੱਕ ਦਿਨ ਤੋਂ ਹਾਂ ਫੜ ਲਿਆ। ਤੇ ਕੀ ਜਿਹੜਾ ਨੈਟਵਰਕ ਚੱਲਿਆ ਉਹਦੇ ਲਈ ਜੇਲ੍ਹ ਮੰਤਰੀ ਦੇ ਤੌਰ ਤੇ ਭਗਵੰਤ ਮਾਨ ਜ਼ਿੰਮੇਵਾਰ ਨਹੀਂ ਹੋ ਸਕਦੇ? ਕਿਉਂਕਿ ਉੱਥੇ ਜੇ ਤੁਸੀਂ ਵੇਖੋਗੇ ਗੁਰਪ੍ਰੀਤ ਜੀ, ਸਮਾਨ ਚੋਖਾ ਬਰਾਮਦ ਹੋਇਆ ਨਾ, ਪਤਾ ਨਹੀਂ ਸਮਾਰਟ ਵਾਚ ਆ, ਕਿੰਨੇ ਮੋਬਾਈਲ ਆ, ਕਿੰਨੀ ਫੀਮ ਆ, ਬਹੁਤ ਕੁਝ ਬਰਾਮਦ ਹੋਇਆ। ਜੇ ਆਪਾਂ ਦੇਖੀਏ ਸੰਗਰੂਰ ਜੇਲ੍ਹ ਦੇ ਵਿੱਚੋਂ ਬਹੁਤ ਕੁਝ ਬਰਾਮਦ ਹੋਇਆ। ਮੈਂ ਤਾਂ ਕਈ ਚੀਜ਼ਾਂ ਦੇਖ ਰਿਹਾ ਸੀ ਜਿਹੜੀਆਂ ਆਪਾਂ ਜਿਵੇਂ ਘਰਾਂ ਦੇ ਵਿੱਚ ਇਸਤੇਮਾਲ ਕਰਨੇ ਆ ਕਿ ਆਹ ਪਿਆ ਜੀ ਸਾਡੇ ਕੋਲ, ਆਹ ਪਿਆ ਜੀ, ਆਹ ਪਿਆ ਘਰ ਦੇ ਵਿੱਚ ਮੋਬਾਈਲ ਦੀ ਤਾਰ ਆ ਜੀ, ਇੱਧਰ ਆਹ ਪਿਆ, ਆਹ ਪਿਆ। ਤੇ ਇਹ ਤੇ ਬਿਲਕੁਲ ਇਸ ਤਰ੍ਹਾਂ ਦਾ ਜੁਗਾੜ ਸੀਗਾ ਜੀ, ਇਸ ਤਰ੍ਹਾਂ ਦਾ ਜੁਗਾੜ ਸੀਗਾ। ਕਿਉਂਕਿ ਜੇ ਤੁਸੀਂ ਵੇਖੋਗੇ ਤਾਂ ਇਹਦੇ ਵਿੱਚ 50 ਗ੍ਰਾਮ 5 ਤੋਲੇ ਤੇ ਫੀਮ ਵੀ ਫੜੀ ਗਈ, 12 ਮੋਬਾਈਲ ਫੋਨ ਆ, 4 ਸਮਾਰਟ ਵਾਚਾਂ, ਮਤਲਬ ਕਿ ਉੱਥੇ ਕੀ ਰਨਿੰਗ ਕਰਦੇ ਸਨ, ਹਾਰਟ ਬੀਟ ਦੇਖਦੇ ਸੀ। ਹੁਣ ਇਹਨਾਂ ਨੇ ਇੱਕ ਡਿਪਟੀ ਸੁਪਰਡੈਂਟ ਆਫ ਪੁਲਿਸ ਜਿਹੜਾ ਡੀਐਸਪੀ ਆ ਗੁਰਪ੍ਰੀਤ ਸਿੰਘ, ਇਹਨੂੰ ਅਰੈਸਟ ਕੀਤਾ। ਦੱਸਦੇ ਆ ਕਿ ਇਹ ਇਸ ਕਾਰੋਬਾਰ 'ਚ ਸ਼ਾਮਲ ਸੀਗਾ ਤੇ ਇਹਨੇ ਪੈਸੇ ਵਗੈਰਾ ਜਿਹੜੇ ਸੀ ਉਹ ਟ੍ਰਾਂਜੈਕਸ਼ਨਾਂ ਜਿਹੜੀਆਂ ਸੀਗੀਆਂ ਆਪਦੇ ਅਤੇ ਰਿਸ਼ਤੇਦਾਰਾਂ ਦੇ ਖਾਤੇ ਦੇ ਵਿੱਚ ਕਰਵਾਈਆਂ ਸੀ। ਡੀਐਸਪੀ ਜੇਲ੍ਹ ਦੇ ਵਿੱਚ ਹੈਰੋਇਨ ਜਿਹੜੀ ਆ ਮੁਹੱਈਆ ਕਰਵਾਉਂਦਾ ਸੀ। ਅਸਲ ਦੇ ਵਿੱਚ ਕੀ ਆ ਕਿ ਇਹਨਾਂ ਨੇ ਬਾਹਰ ਬੰਦੇ ਫੜੇ ਸੀਗੇ ਕੋਈ ਅੰਮ੍ਰਿਤਸਰ ਵਾਲੀ ਸਾਈਡ ਤੇ, ਫਿਰ ਉਸ ਤੋਂ ਬਾਅਦ ਇਹ ਤਾਰ ਜੁੜਦੀ ਜੁੜਦੀ, ਇਹ ਅੱਜ ਦੀ ਨਹੀਂ ਗੱਲ, ਇਸ ਨੈਕਸਸ ਨੂੰ ਪੂਰੀ ਤਰ੍ਹਾਂ ਕਰੈਕ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਦੁਬਾਰਾ ਤੋਂ ਜਾਣਕਾਰੀ ਦਿੱਤੀ ਹੈ, ਕਿਉਂਕਿ ਅਸੀਂ ਇਸ ਗੱਲ ਨੂੰ ਬਹੁਤ ਦਿਨਾਂ ਤੋਂ ਗੁਰਪ੍ਰੀਤ ਜੀ ਫੋਲੋ ਕਰ ਰਹੇ ਸੀਗੇ। ਤਾਂ ਇਹ ਪਹਿਲਾਂ ਇੱਕ ਬਰਾਮਦਗੀ ਹੋਈ ਹੈ ਜਿਹੜੀ ਅੰਮ੍ਰਿਤਸਰ ਵਾਲੀ ਸਾਈਡ, ਤਾਂ ਫਿਰ ਉਹ ਤੋਂ ਬਾਅਦ ਇਹ ਤਾਰ ਜੁੜੀ ਕਿ ਕਿਸ ਤਰ੍ਹਾਂ ਉਹ ਬੰਦੇ ਇਹਨਾਂ ਵਾਸਤੇ ਕੰਮ ਕਰ ਰਹੇ ਸਨ ਤੇ ਅੱਗੇ ਜਿਹੜਾ ਡੀਐਸਪੀ ਸੀ ਉਹ ਇੱਕ ਤਰ੍ਹਾਂ ਨਾਲ ਇਹਨਾਂ ਦੀ ਮਾਲ ਗੱਡੀ ਬਣਿਆ ਸੀ। ਮਾਲ ਗੱਡੀ ਆਈ ਆ, ਜਿਵੇਂ ਪਾਸੇ ਹਟ ਜਾ ਗੋਰੀਏ ਨੀ ਸਾਡੀ ਰੇਲ ਗੱਡੀ ਆਈ ਆ, ਉੱਥੇ ਤੇ ਉਡੀਕਦੇ ਹੋਣੇ ਆ ਸਾਡੀ ਮਾਲ ਗੱਡੀ ਆਉਣ ਵਾਲੀ ਆ। ਤਾਂ ਗੱਲ ਇਹ ਆ ਕਿ ਇਸ ਬੰਦੇ ਨੇ, ਯਾਨੀ ਜਿਹੜਾ ਡੀਐਸਪੀ ਸੀਗਾ, ਇਹਨੇ ਜੇਲ੍ਹ ਦੇ ਵਿੱਚ 25 ਗ੍ਰਾਮ ਹੈਰੋਇਨ ਤੇ 2 ਮੋਬਾਈਲ ਫੋਨ ਪਹੁੰਚਾਉਣ ਦੇ ਬਦਲੇ ਕੈਦੀ ਗੁਰਚੇਤ ਦੇ ਰਿਸ਼ਤੇਦਾਰ ਤੋਂ 40,000 ਰੁਪਏ ਨਗਦ। ਤੁਸੀਂ ਦੇਖੋ ਇਹ ਸਾਰਾ ਸਮਾਨ ਵੀ 40,000 ਦਾ ਹੋਣਾ ਹੈ ਤੇ 40,000 ਰੁਪਏ ਨਗਦ ਪਹੁੰਚਾਉਣ ਦਾ ਇਹਨੇ ਲਿਆ ਹੈ ਤੇ ਲਿਆ ਵੀ UPI ਦੇ ਮਾਧਿਅਮ ਰਾਹੀਂ ਆ, ਉਹਦੇ ਸਾਧਨ ਨੂੰ ਵਰਤਿਆ ਤੇ ਪਤਨੀ ਦੇ ਖਾਤੇ ਦੇ ਵਿੱਚ ਵੀ 26,000 ਰੁਪਇਆ ਪ੍ਰਾਪਤ ਕੀਤਾ ਹੈ। ਤਾਂ ਯਾਨੀ ਇਸ ਤਰ੍ਹਾਂ ਜਿਵੇਂ ਜਿਵੇਂ ਹੋਰ ਨਾਮ ਆਏ ਤਾਂ ਤਿਵੇਂ ਤਿਵੇਂ ਮੰਨ ਲਓ ਇਹ ਗ੍ਰਿਫਤਾਰੀਆਂ ਜਿਹੜੀਆਂ ਵੱਧਦੀਆਂ ਗਈਆਂ। ਹੁਣ 15 ਕੈਦੀ ਆ ਤੇ ਟੋਟਲ 19 ਗ੍ਰਿਫਤਾਰੀਆਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਈਆਂ। ਤਾਂ ਬਹੁਤ ਤਗੜਾ ਕੰਮਕਾਰ ਚੱਲਣ ਡਿਆ ਸੀ, ਇਹ ਕੋਈ ਪਹਿਲਾ ਮੌਕਾ ਨਹੀਂ ਹੈ। ਜੇ ਅਸੀਂ ਦੇਖੀਏ ਤੇ ਅੱਗੇ ਵੀ ਇਦਾਂ ਬਹੁਤ ਵਾਰੀ ਗੁਰਪ੍ਰੀਤ ਜੀ ਹੋ ਚੁੱਕਾ ਆ।